ਜੈ ਹਿੰਦ ਸਾਥੀਓ, ਸਾਰੇ ਭਰਾਵਾਂ ਨੂੰ, ਵੀਰਾਂ ਨੂੰ, ਜਲੰਧਰ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਬਹੁਤ ਬਹੁਤ ਸਤਿਕਾਰ। ਔਰ ਥੋੜੇ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਿਆ, ਜੁਆਇਨ ਕੀਤੀ ਹੈ, ਤਾਂ ਸਿਰਫ ਤੇ ਸਿਰਫ ਪਾਰਟੀ ਜੁਆਇਨ ਕਰਨ ਮਗਰ ਮੇਰਾ ਸਿਰਫ ਤੇ ਸਿਰਫ ਇੱਕੋ ਮਕਸਦ ਸੀ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਨੂੰ, ਜਲੰਧਰ ਦਾ ਚਾਹੇ ਉਹ ਸ਼ਹਿਰੀ ਇਲਾਕਾ ਹੈ, ਚਾਹੇ ਉਹ ਰੂਰਲ ਇਲਾਕਾ ਹੈ, ਚਾਹੇ ਜਲੰਧਰ ਨੂੰ ਜੋੜਨ ਵਾਲੇ ਹੋਰ ਦੂਸਰੇ ਮਾਰਗ ਹੈ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਿਹਤਰ ਬਣਾਇਆ ਜਾ ਸਕਦਾ। ਇਸ ਕੋਸ਼ਿਸ਼ ਦੇ ਨਾਲ ਜਿਹੜਾ ਮੈਂ ਇਸ ਪਰਿਵਾਰ ਦਾ ਹਿੱਸਾ ਬਣਿਆ। ਸੋ ਅੱਜ ਤੁਹਾਡਾ ਛੋਟਾ ਵੀਰ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਿਵਾਰ ਹੈ, ਉਹਨੂੰ ਮਿਲਣ ਦੇ ਲਈ, ਉਹਨਾਂ ਦੇ ਨਾਲ ਇੰਟਰੈਕਟ ਕਰਨ ਦੇ ਲਈ ਕਰੀਬ 3:45, 4 ਵਜੇ ਵਰਕਸ਼ਾਪ ਚੌਂਕ, ਸਵਾਮੀ ਵਿਵੇਕਾਨੰਦ ਜੀ ਮਹਾਰਾਜ ਉਹਨਾਂ ਦੇ ਚੌਂਕ ਵਿਖੇ ਜਿਹੜੀ ਹੈ ਉਹਨਾਂ ਦੀ ਪ੍ਰਤਿਮਾ ਨੂੰ ਨਮਨ ਕਰਕੇ ਜਿਹੜਾ ਉਸ ਤੋਂ ਬਾਅਦ ਕੁਝ ਵਪਾਰੀ ਸਾਥੀ ਹੈ, ਬਸਤੀ ਅੱਡੇ ਵਾਲੀ ਸਾਈਡ ਤੇ ਭਗਵਾਨ ਵਾਲਮੀਕੀ ਮੰਦਿਰ ਆ ਅਲੀ ਮਹੱਲੇ, ਉੱਥੇ ਨਮਨ ਕਰਨਾ। ਉਸ ਤੋਂ ਬਾਅਦ ਭਗਵਾਨ ਵਾਲਮੀਕੀ ਚੌਂਕ ਤੋਂ ਹੁੰਦਿਆਂ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਪ੍ਰਤਿਮਾ, ਉਹਨਾਂ ਦਾ ਚੌਂਕ ਹੈ ਜਿਹੜਾ ਨਕੋਦਰ ਚੌਂਕ, ਉੱਥੇ ਜਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਕੇ ਅੱਜ ਸਾਰੇ ਭਰਾਵਾਂ ਦੇ ਨਾਲ ਜਿਹੜਾ ਜਲੰਧਰ ਦੇ ਵਿੱਚ ਮਿਲਾਂਗੇ। ਸੋ ਮੈਨੂੰ ਆਸ ਹੈ ਕਿ ਮੈਂ ਹਮੇਸ਼ਾ ਜਲੰਧਰ ਦੇ ਲਈ ਲੜਾਈ ਲੜੀ ਹੈ ਔਰ ਇਸ ਵਾਰ ਵੀ ਮੇਰਾ ਕੋਈ ਨਿੱਜੀ ਮਕਸਦ, ਕੋਈ ਨਿੱਜੀ ਮਤਲਬ ਨਹੀਂ ਹੈ। ਸੋ ਮੈਂ ਆਸ ਕਰਾਂਗਾ ਕਿ ਜਲੰਧਰ ਦੇ ਮੇਰੇ ਨਿਵਾਸੀ ਸਾਥੀ ਜਿਹੜੇ ਆ ਇਸ ਜੰਗ ਦੇ ਵਿੱਚ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦੇਣਗੇ। ਔਰ ਅਸੀਂ ਜਿਹੜੇ ਆ ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਅੱਜ ਇੱਕ ਜਲੰਧਰ ਦੇ ਵਿੱਚ ਨਵੀਂ ਸ਼ੁਰੂਆਤ ਕਰੀਏ ਔਰ ਜਲੰਧਰ ਦੀ ਤਰੱਕੀ ਦੇ ਵਿੱਚ ਜਿਹੜਾ ਆਪਣਾ ਅਹਿਮ ਰੋਲ ਪਾਈਏ। ਔਰ ਹੁਣੇ ਥੋੜੀ ਦੇਰ ਬਾਅਦ ਉੱਥੇ ਪਹੁੰਚ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦੇ ਹਾਂ ਔਰ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਪਹੁੰਚ ਕੇ ਅਸੀਂ ਇੱਕ ਦੂਸਰੇ ਦੇ ਨਾਲ ਜਿਹੜਾ ਉੱਥੇ ਮੇਲ ਮਿਲਾਪ ਕਰੀਏ। ਸਾਰੇ ਭਰਾਵਾਂ ਨੂੰ, ਵੀਰਾਂ ਨੂੰ, ਜਲੰਧਰ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਬਹੁਤ ਬਹੁਤ ਸਤਿਕਾਰ। ਔਰ ਥੋੜੇ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਿਆ, ਜੁਆਇਨ ਕੀਤੀ ਹੈ, ਤਾਂ ਸਿਰਫ ਤੇ ਸਿਰਫ ਪਾਰਟੀ ਜੁਆਇਨ ਕਰਨ ਮਗਰ ਮੇਰਾ ਸਿਰਫ ਤੇ ਸਿਰਫ ਇੱਕੋ ਮਕਸਦ ਸੀ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਨੂੰ, ਜਲੰਧਰ ਦਾ ਚਾਹੇ ਉਹ ਸ਼ਹਿਰੀ ਇਲਾਕਾ ਹੈ, ਚਾਹੇ ਉਹ ਰੂਰਲ ਇਲਾਕਾ ਹੈ, ਚਾਹੇ ਜਲੰਧਰ ਨੂੰ ਜੋੜਨ ਵਾਲੇ ਹੋਰ ਦੂਸਰੇ ਮਾਰਗ ਹੈ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਿਹਤਰ ਬਣਾਇਆ ਜਾ ਸਕਦਾ। ਇਸ ਕੋਸ਼ਿਸ਼ ਦੇ ਨਾਲ ਜਿਹੜਾ ਮੈਂ ਇਸ ਪਰਿਵਾਰ ਦਾ ਹਿੱਸਾ ਬਣਿਆ। ਸੋ ਅੱਜ ਤੁਹਾਡਾ ਛੋਟਾ ਵੀਰ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਿਵਾਰ ਹੈ, ਉਹਨੂੰ ਮਿਲਣ ਦੇ ਲਈ, ਉਹਨਾਂ ਦੇ ਨਾਲ ਇੰਟਰੈਕਟ ਕਰਨ ਦੇ ਲਈ ਕਰੀਬ 3:45, 4 ਵਜੇ ਵਰਕਸ਼ਾਪ ਚੌਂਕ, ਸਵਾਮੀ ਵਿਵੇਕਾਨੰਦ ਜੀ ਮਹਾਰਾਜ ਉਹਨਾਂ ਦੇ ਚੌਂਕ ਵਿਖੇ ਜਿਹੜੀ ਹੈ ਉਹਨਾਂ ਦੀ ਪ੍ਰਤਿਮਾ ਨੂੰ ਨਮਨ ਕਰਕੇ ਜਿਹੜਾ ਉਸ ਤੋਂ ਬਾਅਦ ਕੁਝ ਵਪਾਰੀ ਸਾਥੀ ਹੈ, ਬਸਤੀ ਅੱਡੇ ਵਾਲੀ ਸਾਈਡ ਤੇ ਭਗਵਾਨ ਵਾਲਮੀਕੀ ਮੰਦਿਰ ਆ ਅਲੀ ਮਹੱਲੇ, ਉੱਥੇ ਨਮਨ ਕਰਨਾ। ਉਸ ਤੋਂ ਬਾਅਦ ਭਗਵਾਨ ਵਾਲਮੀਕੀ ਚੌਂਕ ਤੋਂ ਹੁੰਦਿਆਂ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਪ੍ਰਤਿਮਾ, ਉਹਨਾਂ ਦਾ ਚੌਂਕ ਹੈ ਜਿਹੜਾ ਨਕੋਦਰ ਚੌਂਕ, ਉੱਥੇ ਜਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਕੇ ਅੱਜ ਸਾਰੇ ਭਰਾਵਾਂ ਦੇ ਨਾਲ ਜਿਹੜਾ ਜਲੰਧਰ ਦੇ ਵਿੱਚ ਮਿਲਾਂਗੇ। ਸੋ ਮੈਨੂੰ ਆਸ ਹੈ ਕਿ ਮੈਂ ਹਮੇਸ਼ਾ ਜਲੰਧਰ ਦੇ ਲਈ ਲੜਾਈ ਲੜੀ ਹੈ ਔਰ ਇਸ ਵਾਰ ਵੀ ਮੇਰਾ ਕੋਈ ਨਿੱਜੀ ਮਕਸਦ, ਕੋਈ ਨਿੱਜੀ ਮਤਲਬ ਨਹੀਂ ਹੈ। ਸੋ ਮੈਂ ਆਸ ਕਰਾਂਗਾ ਕਿ ਜਲੰਧਰ ਦੇ ਮੇਰੇ ਨਿਵਾਸੀ ਸਾਥੀ ਜਿਹੜੇ ਆ ਇਸ ਜੰਗ ਦੇ ਵਿੱਚ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦੇਣਗੇ ਔਰ ਅਸੀਂ ਜਿਹੜੇ ਆ ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਅੱਜ ਇੱਕ ਜਲੰਧਰ ਦੇ ਵਿੱਚ ਨਵੀਂ ਸ਼ੁਰੂਆਤ ਕਰੀਏ ਔਰ ਜਲੰਧਰ ਦੀ ਤਰੱਕੀ ਦੇ ਵਿੱਚ ਜਿਹੜਾ ਆਪਣਾ ਅਹਿਮ ਰੋਲ ਪਾਈਏ। ਔਰ ਹੁਣੇ ਥੋੜੀ ਦੇਰ ਬਾਅਦ ਉੱਥੇ ਪਹੁੰਚ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦੇ ਹਾਂ ਔਰ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਪਹੁੰਚ ਕੇ ਅਸੀਂ ਇੱਕ ਦੂਸਰੇ ਦੇ ਨਾਲ ਜਿਹੜਾ ਉੱਥੇ ਮੇਲ ਮਿਲਾਪ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।